ਚਾਹੇ ਤੁਸੀਂ ਦੇਵਤੇ ਬਣ ਜਾਓ, ਚਾਹੇ ਤੁਸੀਂ ਰੱਬ ਬਣ ਜਾਓ, ਚਾਹੇ ਤੁਹਾਨੂੰ ਜੰਮ ਖਾ ਜਾਣ, ਚਾਹੇ ਤੁਸੀਂ ਸ਼ੈਤਾਨ ਬਣ ਜਾਓ, ਬਚਣਾ ਤੁਸੀਂ ਕਿਸੇ ਪਾਸੇ ਵੀ ਨਹੀਂ ਹੈਗਾ। ਬਚਣਾ ਸਰੀਰ ਨੇ ਤਾਂ ਪਹਿਲਾਂ ਹੀ ਨਹੀਂ ਬਚਣਾ, ਤਾਂ ਫਿਰ ਬਚਾਅ ਕਿਸ ਚੀਜ਼ ਦਾ ਕਰਨ ਲੱਗੇ ਹੋ? ਇਹ ਤਾਂ ਸਮਝ ਆਵੇ। ਇਹੀ ਨਹੀਂ ਸਮਝ ਆਉਂਦੀ ਲੋਕਾਂ ਨੂੰ, ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਹੋ ਗਿਆ। ਦੋ ਹਜ਼ਾਰ ਸਤਾਈ ਦੇ ਵਿੱਚ ਦੁਨੀਆ ਦੇ ਵਿੱਚ ਵੱਡੀਆਂ ਤਬਦੀਲੀਆਂ ਆਉਣ ਵਾਲੀਆਂ, ਮਹਾਪਰਲੋ ਵੀ ਆ ਸਕਦੀ ਹੈ, ਦੁਨੀਆ ਦੇ ਵਿੱਚ ਕੁਝ ਵੀ ਹੋ ਸਕਦਾ, ਬਹੁਤ ਕੁਝ ਚੇਂਜ ਹੋਣ ਵਾਲਾ। ਇਹ ਵਾਲੀਆਂ ਗੱਲਾਂ ਆਪਾਂ ਸਾਰਿਆਂ ਨੇ ਬਹੁਤ ਵਾਰ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਕੋਲੋਂ ਸੁਣ ਲਈਆਂ। ਜੇ ਸੱਚੀ ਦੁਨੀਆ ਖਤਮ ਹੋਣ ਵਾਲੀ ਹੈ ਤਾਂ ਇੰਨਾ ਡਰ, ਇੰਨਾ ਦਹਿਸ਼ਤ ਕਿਉਂ ਫੈਲਾਇਆ ਹੋਇਆ ਇਸ ਗੱਲ ਨੂੰ ਲੈ ਕੇ? ਜਿੰਨੇ ਵੀ ਸਾਰੇ ਧਰਮਾਂ ਦੇ ਸਾਇੰਟਿਸਟ ਹੈਗੇ ਨਾ, ਜਿਨ੍ਹਾਂ ਨੂੰ ਅਸੀਂ ਪ੍ਰਚਾਰਕ ਕਹਿੰਦੇ ਧਰਮਾਂ ਦੇ, ਉਹ ਪਤਾ ਨਹੀਂ ਕਿਹੜੇ ਕਿਹੜੇ ਤਰੀਕੇ ਦੇ ਨਾਲ ਇਹਨਾਂ ਸਾਰੀਆਂ ਗੱਲਾਂ ਨੂੰ ਖੋਲ੍ਹ ਕੇ ਦੱਸਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਾਨੂੰ ਇਹਦੇ ਵਿੱਚੋਂ ਇੱਕ ਵੀ ਗੱਲ ਅਜੇ ਤੱਕ ਸਮਝ ਨਹੀਂ ਆਈ। ਮੈਂ ਅੱਜ ਜਿਹੜੀਆਂ ਗੱਲਾਂ ਇਸ ਵੀਡੀਓ ਦੇ ਵਿੱਚ ਕਰਨੀਆਂ ਨਾ, ਇਹ ਤੁਸੀਂ ਪਹਿਲਾਂ ਸ਼ਾਇਦ ਨਹੀਂ ਸੁਣੀਆਂ, ਸੁਣੀਆਂ ਤਾਂ ਹੈਗੀਆਂ ਪਰ ਇਸ ਨਜ਼ਰੀਏ ਤੋਂ ਨਹੀਂ ਸੁਣੀਆਂ ਹੋਣਗੀਆਂ। ਆਪਾਂ ਇਹ ਨਜ਼ਰੀਆ ਦੇਖਦੇ ਹਾਂ ਕੀ ਆ। ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਦੇ ਕੋਲੋਂ ਮਾਫੀ ਮੰਗਦਾ ਤੇ ਮੈਂ ਇਹ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਮੈਂ ਕਿਸੇ ਵੀ ਧਰਮ ਦੀ ਹਮਾਇਤ ਜਾਂ ਵਿਰੋਧ ਨਹੀਂ ਕਰਾਂਗਾ ਇਸ ਵੀਡੀਓ ਦੇ ਵਿੱਚ। ਮੈਨੂੰ ਜੋ ਗੱਲਾਂ ਸਮਝ ਆਈਆਂ, ਜੋ ਪ੍ਰੈਕਟੀਕਲੀ ਹੋ ਸਕਦੀਆਂ, ਉਹ ਗੱਲਾਂ ਨੂੰ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਸਭ ਤੋਂ ਪਹਿਲੀ ਥਿਊਰੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੈਗੀ ਆ, ਉਹ ਹੈਗੀ ਬਾਈਬਲ ਦੇ ਵਿੱਚੋਂ ਲਈ ਗਈ, ਜਿਹੜੇ ਵਿੱਚ ਕੀ ਦੱਸਿਆ ਗਿਆ, ਸਮੁੰਦਰ ਦਾ ਰਾਜਾ ਲਵਾਈਥਨ ਇੱਕ ਦਿਨ ਆਪਣੀ ਨੀਂਦ ਦੇ ਵਿੱਚੋਂ ਉੱਠੇਗਾ ਤੇ ਸਮੁੰਦਰ ਦੀ ਸਤ੍ਹਾ ਤੇ ਆਵੇਗਾ ਤੇ ਉਹਦੇ ਨਾਲ ਮਹਾਪਰਲੋ ਆਏਗੀ। ਦੂਜੀ ਥਿਊਰੀ ਦੇ ਵਿੱਚ ਦਾਸ ਪਰੰਪਰਾ ਦੇ ਪੰਜ ਸੰਤਾਂ ਦੇ ਵਿੱਚੋਂ ਅਛੂਤਾਨੰਦਨ ਦਾਸ ਇੱਕ ਸੰਤ ਹੋਏ ਆ, ਜਿਨ੍ਹਾਂ ਬਾਰੇ ਇਹ ਮੰਨਿਆ ਜਾਂਦਾ ਕਿ ਉਹ ਤ੍ਰਿਕਾਲਦਰਸ਼ੀ ਸੀਗੇ, ਯਾਨੀ ਕਿ ਉਹ ਆਉਣ ਵਾਲੇ ਸਮੇਂ ਨੂੰ ਦੇਖ ਸਕਦੇ ਸੀਗੇ ਤੇ ਉਹਨਾਂ ਨੇ ਇਹੋ ਜਿਹੀਆਂ ਕੁਝ ਭਵਿੱਖਬਾਣੀਆਂ ਕੀਤੀਆਂ ਜਿਹੜੀਆਂ ਕਿ ਦੋ ਹਜ਼ਾਰ ਸਤਾਈ ਦੇ ਸਮੇਂ ਦੇ ਨਾਲ ਢੁਕਵੀਆਂ ਬੈਠਦੀਆਂ ਤੇ ਇਹਦੇ ਵਿੱਚ ਵਿਨਾਸ਼ ਹੋਣ ਦਾ ਕੋਈ ਸੰਕੇਤ ਨਜ਼ਰ ਆਉਂਦਾ। ਤੀਸਰਾ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਲੋਕ ਨਾਮ ਅਭਿਆਸੀ ਹੋਣਗੇ, ਰੱਬ ਦਾ ਨਾਮ ਲੈਣਗੇ ਜਾਂ ਭਜਨ ਬੰਦਗੀ ਕਰਨਗੇ, ਉਹਨਾਂ ਦਾ ਬਚਾਅ ਹੋ ਜਾਏਗਾ ਤੇ ਜਿਹੜੇ ਪਾਪੀ ਆ ਜਾਂ ਮਲੇਸ਼ੀਆ ਟਰਮ ਉਹਨਾਂ ਨੇ ਯੂਜ਼ ਕੀਤੀ, ਮਲੇਸ਼ ਜਾਂ ਪਾਪੀ, ਵੀ ਉਹ ਖਤਮ ਹੋ ਜਾਣਗੇ। ਕਹਿਣ ਦਾ ਮਤਲਬ ਸਿੱਧਾ ਸਿੱਧਾ ਇਹ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਲਯੁਗ ਦਾ ਖਾਤਮਾ ਹੋਣ ਵਾਲਾ ਆ। ਸੋਚਣੇ ਵਾਲੀ ਗੱਲ ਤਾਂ ਇਹ ਆ ਕਿ ਤੁਸੀਂ ਇੱਕ ਪਾਸੇ ਤਾਂ ਇਹ ਮੰਨਦੇ ਹੋ ਕਿ ਇਹ ਸਾਰੀ ਇੱਕ ਖੇਡ ਆ ਜਿਹੜੀ ਕਿ ਪ੍ਰਮਾਤਮਾ ਨੇ ਰਚੀ ਹੋਈ ਆ, ਜਿਹਦੇ ਵਿੱਚ ਕਾਲ ਨੂੰ ਆਪਣਾ ਹਿੱਸਾ ਬਣਾਇਆ ਤੇ ਦੋ ਧਿਰਾਂ ਦੇ ਵਿਚਕਾਰ ਇਹ ਖੇਡ ਖੇਡੀ ਜਾ ਰਹੀ ਆ। ਜੇ ਉਹਦੇ ਵਿੱਚੋਂ ਇੱਕ ਧਿਰ ਹੀ ਖਤਮ ਕਰ ਦਿੱਤੀ ਜਿਹੜੀ ਕਿ ਨਾਸਤਕ ਜਾਂ ਨੈਗੇਟਿਵ ਧਿਰ ਆ ਜਾਂ ਸ਼ੈਤਾਨ ਦੀ ਧਿਰ ਆ, ਤਾਂ ਦੂਜੀ ਕਿਹਨਾਂ ਖੇਡ ਖੇਡੂਗੀ ਫਿਰ? ਇਹ ਸਾਰੇ ਸੀਨ ਦੇ ਵਿੱਚ ਕੁਝ ਕੁ ਜੋਤਸ਼ੀ, ਕੁਝ ਨਜੂਮੀ ਤੇ ਹੋਰ ਸਾਰੇ ਧਰਮਾਂ ਦੇ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਦੱਸਣਾ ਇਹ ਚਾਹੁੰਦੇ ਆ ਕਿ ਜਿਹੜੇ ਰੱਬ ਨਾਲ ਜੁੜੇ ਰਹਿਣਗੇ ਉਹ ਬਚ ਜਾਣਗੇ ਤੇ ਜਿਹੜੇ ਰੱਬ ਨਾਲ ਨਹੀਂ ਜੁੜੇ ਰਹਿਣਗੇ ਉਹਨਾਂ ਦਾ ਖਾਤਮਾ ਹੋਣਾ ਤੈਅ ਆ। ਇਹ ਜਿਹੜਾ ਸੀਨ ਪੇਸ਼ ਕੀਤਾ ਜਾ ਰਿਹਾ, ਇਹ ਸਿਰਫ ਕਿਸੇ ਇੱਕ ਸਪੈਸੀਫਿਕ ਧਰਮ ਵੱਲੋਂ ਨਹੀਂ ਪੇਸ਼ ਕੀਤਾ ਜਾ ਰਿਹਾ। ਇਹ ਲਗਭਗ ਸਾਰੇ ਹੀ ਧਰਮ, ਸਾਰੇ ਹੀ ਜੋਤਸ਼ੀ, ਸਾਰੇ ਹੀ ਜਿੰਨੇ ਵੀ ਸਹੀ ਜਾਂ ਗਲਤ ਬੰਦੇ ਹੈਗੇ ਆ, ਚਾਹੇ ਉਹ ਪਖੰਡੀ ਹੋਣ ਚਾਹੇ ਅਸਲੀ ਹੋਣ, ਸਾਨੂੰ ਇਸ ਗੱਲ ਦੇ ਵਿੱਚ ਨਹੀਂ ਪਤਾ। ਸਤਿਕਾਰ ਅਸੀਂ ਸਾਰਿਆਂ ਦਾ ਕਰਦੇ ਹਾਂ, ਪਰ ਸਾਰੇ ਇਹੀ ਕਹਿ ਰਹੇ ਆ ਕਿ ਰੱਬ ਜਿਹਦੇ ਨਾਲ ਆ ਉਹ ਬਚ ਜਾਏਗਾ ਤੇ ਜਿਹਦੇ ਨਾਲ ਰੱਬ ਨਹੀਂ ਹੈਗਾ ਉਹ ਖਤਮ ਹੋ ਜਾਏਗਾ। ਫਿਰ ਇੱਕ ਪਾਸੇ ਤੁਸੀਂ ਇਹ ਵੀ ਕਹਿੰਦੇ ਆ ਕਿ ਰੱਬ ਮਾਤਾ ਪਿਤਾ ਆ ਸਾਡਾ, ਜੇ ਰੱਬ ਮਾਤਾ ਪਿਤਾ ਆ ਤਾਂ ਉਹ ਕਿਸੇ ਨਾਲ ਫਰਕ ਨਹੀਂ ਕਰਦਾ, ਜੇ ਉਹ ਫਰਕ ਨਹੀਂ ਕਰਦਾ ਤਾਂ ਉਹ ਸਭ ਨੂੰ ਪਾਲਦਾ, ਜੇ ਉਹ ਸਭ ਨੂੰ ਪਾਲਦਾ ਤਾਂ ਉਹਦੇ ਲਈ ਸ਼ੈਤਾਨ, ਉਹਦੇ ਲਈ ਭਗਵਾਨ ਸਾਰੇ ਇੱਕ ਬਰਾਬਰ ਆ। ਜਿਹੜੇ ਉਹਨੂੰ ਜਪਦੇ ਆ ਉਹ ਵੀ ਉਹਦੇ ਲਈ ਉਨੇ ਪਿਆਰੇ ਆ, ਜਿਹੜੇ ਉਹਨੂੰ ਨਹੀਂ ਜਪਦੇ ਉਹਨੂੰ ਦਿਨ ਰਾਤ ਗਾਲਾਂ ਕੱਢਦੇ ਤੇ ਨਾਸਤਿਕ ਆ, ਰੋਟੀ ਉਹ ਉਹਨਾਂ ਨੂੰ ਵੀ ਦਿੰਦਾ ਤੇ ਕੰਮ ਉਹਨਾਂ ਦੇ ਵੀ ਹੁੰਦੇ ਆ। ਇੱਕ ਥਿਊਰੀ ਇਹ ਵੀ ਸਾਹਮਣੇ ਆਉਂਦੀ ਹੈ ਕਿ ਜਿਨ੍ਹਾਂ ਨੇ ਬਹੁਤ ਜ਼ਿਆਦਾ ਨਾਮ ਜਪਿਆ ਤੇ ਉਹ ਪ੍ਰਾਪਤੀ ਹੋਣ ਤੋਂ ਠੀਕ ਪਹਿਲਾਂ ਆਪਣੀ ਸਰੀਰ ਦੀ ਹੱਦ ਖਤਮ ਕਰ ਗਏ ਤਾਂ ਉਹ ਦੇਵਤੇ ਬਣ ਗਏ। ਘੁੰਮ ਘੁਮਾ ਕੇ ਸਾਰੀ ਦੁਨੀਆ ਇੱਥੇ ਆਉਂਦੀ ਆ ਕਿ ਬਚਣ ਦਾ ਤਰੀਕਾ ਦੱਸੀਏ। ਬਚਣ ਦਾ ਤਰੀਕਾ ਸਿਰਫ ਇਹੀ ਆ ਕਿ ਰੱਬ ਨਾਲ ਜੁੜ ਜਾਓ। ਪਰ ਇਹਨੂੰ ਆਪਾਂ ਥੋੜ੍ਹਾ ਜਿਹਾ ਅਲੱਗ ਐਂਗਲ ਤੋਂ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਮੈਨੂੰ ਤਾਂ ਇਹ ਸਮਝ ਆਉਂਦੀ ਹੈ ਕਿ ਸਰੀਰ ਤਾਂ ਵੈਸੇ ਵੀ ਨਹੀਂ ਰਹਿਣਾ, ਚਾਹੇ ਉਹ ਰੱਬ ਵਾਲਾ ਹੈ ਕੋਈ, ਚਾਹੇ ਉਹ ਨਹੀਂ ਰੱਬ ਵਾਲਾ, ਚਾਹੇ ਸ਼ੈਤਾਨ ਦੀ ਪੂਜਾ ਕਰਦਾ, ਚਾਹੇ ਭਗਵਾਨ ਦੀ ਪੂਜਾ ਕਰਦਾ, ਸਰੀਰ ਤਾਂ ਸਭ ਦਾ ਚਲੇ ਜਾਣਾ। ਫਿਰ ਗੱਲ ਕਾਹਦੀ ਰਹਿ ਗਈ? ਗੱਲ ਰਹਿ ਗਈ ਮਨ ਤੇ ਆਤਮਾ ਦੀ। ਮਨ ਤੇ ਆਤਮਾ ਦੀ ਗੱਲ ਕਰੀਏ ਤਾਂ ਜੇਕਰ ਜੇ ਕੋਈ ਇਨਸਾਨ ਆਪਣੀ ਭਜਨ ਬੰਦਗੀ ਦੇ ਨਾਲ ਰੱਬ ਦੀ ਪ੍ਰਾਪਤੀ ਕਰ ਲੈਂਦਾ ਤਾਂ ਇਸ ਪਾਸਿਓਂ ਵੀ ਉਹ ਰੱਬ ਦੇ ਵਿੱਚ ਸਮਾ ਕੇ ਉਹਦੀ ਰੂਹ ਤਾਂ ਫਿਰ ਵੀ ਖਤਮ ਹੋ ਜਾਣੀ ਆ। ਇਹਦੇ ਉਲਟ ਜੇਕਰ ਕੋਈ ਇਨਸਾਨ ਰੱਬ ਦੀ ਬੁਰਾਈ ਕਰਕੇ ਹੱਦ ਦੇ ਪਾਪ ਕਰਦਾ ਤੇ ਬੁਰੇ ਕੰਮ ਕਰਦਾ ਤਾਂ ਉਹਨੂੰ ਫਿਰ ਤੁਸੀਂ ਕਹਿੰਦੇ ਆ ਕਿ ਜਮ ਲੈਣ ਆਉਂਦੇ ਆ ਤੇ ਉਹ ਜਮਾਂ ਦੀ ਖੁਰਾਕ ਬਣਦਾ। ਤਾਂ ਫਿਰ ਦੋਨਾਂ ਹਾਲਾਤਾਂ ਦੇ ਵਿੱਚ ਬਚਿਆ ਤਾਂ ਕੁਝ ਵੀ ਹੈ ਨਹੀਂਗਾ, ਸਰੀਰ ਤਾਂ ਪਹਿਲਾਂ ਹੀ ਖਤਮ ਹੋ ਜਾਣਾ, ਚਾਹੇ ਇੱਧਰਲੇ ਪਾਸੇ ਚਾਹੇ ਇੱਧਰਲੇ ਪਾਸੇ ਆ। ਤੇ ਰੂਹ ਜਿਹੜੀ ਹੈਗੀ ਆ, ਜੇ ਤੁਸੀਂ ਨਾਮ ਜਪ ਕੇ ਪ੍ਰਾਪਤ ਹੋ ਗਏ ਤਾਂ ਉਹ ਰੱਬ ਵਾਲੇ ਪਾਸੇ ਜਾ ਕੇ ਸਮਾ ਜਾਣੀ ਹੈ ਤੇ ਦੁਬਾਰਾ ਮੁੜ ਕੇ ਸਰੀਰ ਦੇ ਵਿੱਚ ਨਹੀਂ ਆਉਣੀ, ਫਿਰ ਵੀ ਖਤਮ ਆ। ਜੇ ਤੁਸੀਂ ਉਹਦੇ ਉਲਟ ਚੱਲਦੇ ਆ, ਪਾਪ ਕਰਦੇ ਆ, ਤਾਂ ਉਹ ਚਲੇ ਜਾਣੀ ਹੈ ਸ਼ੈਤਾਨ ਦੇ ਕੋਲ, ਉਹਨੂੰ ਸ਼ੈਤਾਨ ਨੇ ਖਾ ਜਾਣਾ, ਤਾਂ ਉਹ ਫਿਰ ਵੀ ਖਤਮ ਆ। ਤੁਸੀਂ ਬਚਾ ਕਿਹਨੂੰ ਰਹੇ ਆ? ਪਹਿਲਾਂ ਮੈਨੂੰ ਇਹ ਤਾਂ ਦੱਸੋ, ਕਿਹੜੀ ਚੀਜ਼ ਨੂੰ ਬਚਾਉਣ ਦੇ ਲਈ ਐਡਾ ਵੱਡਾ ਮੁਹਿੰਮ ਛੇੜੀ ਹੋਈ ਆ, ਪੂਰੇ ਸੋਸ਼ਲ ਮੀਡੀਆ ਦੇ ਉੱਤੇ ਇੰਨਾ ਕਰੰਟ ਛਾਇਆ ਹੋਇਆ, ਇੰਨਾ ਰੌਲਾ ਪਾਇਆ ਹੋਇਆ ਵੀ ਬਚ ਲਓ, ਆਹ ਕਰ ਲਓ, ਆਹ ਕਰ ਲਓ, ਕਿਸ ਚੀਜ਼ ਤੋਂ ਬਚ ਲਓ? ਅੱਛਾ, ਜਦੋਂ ਕੁਛ ਹੋਰ ਨਹੀਂ ਲੱਭਿਆ ਤਾਂ ਬਹੁਤ ਸਾਰਿਆਂ ਨੇ ਇਹ ਗੱਲ ਵੀ ਕਹੀ ਕਿ ਜਦੋਂ ਧਰਤੀ ਦੇ ਉੱਤੇ ਕਲਯੁਗ ਬਹੁਤ ਜ਼ਿਆਦਾ ਵੱਧ ਜਾਏਗਾ ਤਾਂ ਉਸ ਵੇਲੇ ਉਹਨੂੰ ਖਤਮ ਕਰਨ ਦੇ ਲਈ ਤੇ ਲੋਕਾਂ ਨੂੰ ਬਚਾਉਣ ਦੇ ਲਈ ਕਲਕੀ ਅਵਤਾਰ ਆਉਣਗੇ। ਚਲੋ ਆਉਣਗੇ, ਸਾਰੇ ਸਤਿਕਾਰਯੋਗ ਆ, ਪਰ ਯਾਰ ਇਹ ਤਾਂ ਸੋਚੋ ਕਿ ਜਿਹੜੀ ਤੁਸੀਂ ਇਹ ਪਹਿਲੀ ਥਿਊਰੀ ਦੱਸਦੇ ਹੋ ਕਿ ਦੋ ਧਿਰਾਂ ਦੀ ਇਹ ਖੇਡ ਆ, ਇੱਕ ਧਿਰ ਤੁਸੀਂ ਖਤਮ ਕਰ ਲੈਣੀ ਹੈ ਤੇ ਦੂਜੀ ਧਿਰ ਖੇਡੂਗੀ ਕਿਹਦੇ ਨਾਲ? ਆਪਸ ਵਿੱਚ ਖੇਡੀ ਜਾਊਗੀ। ਇੱਕ ਪਾਸੇ ਸਾਰੀ ਦੁਨੀਆ 'ਚ ਜੇ ਨਜ਼ਰ ਮਾਰੀਏ ਤਾਂ ਹਾਲਾਤ ਕੁਝ ਇਹੋ ਜਿਹੇ ਬਣੇ ਹੋਏ ਆ ਜਿਹਦੇ ਨਾਲ ਕਿ ਕੋਈ ਕੁਦਰਤੀ ਛੇੜਛਾੜ ਦੇ ਨਾਲ ਬਹੁਤ ਵੱਡੀ ਸੁਨਾਮੀ ਜਾਂ ਭੂਚਾਲ ਆਉਣ ਦੀ ਸੰਭਾਵਨਾ ਆ। ਦੂਜੇ ਪਾਸੇ ਚਾਂਸਸ ਇਹ ਬਣੀ ਹੋਈ ਹੈ ਕਿ ਸਾਰੀ ਦੁਨੀਆ ਕਰਜ਼ੇ ਦੇ ਥੱਲੇ ਆਈ ਹੋਈ ਆ, ਜਿਹਦੇ ਕਰਕੇ ਸਾਰੀ ਦੁਨੀਆ ਦੇ ਵਿੱਚ ਤਣਾਅ ਤੇ ਟੈਨਸ਼ਨ ਬਣਿਆ ਹੋਇਆ ਤੇ ਲੜਾਈ ਕਦੇ ਵੀ ਲੱਗ ਸਕਦੀ, ਜਿਹਨੂੰ ਅਸੀਂ ਤੀਜੀ ਵਰਲਡ ਵਾਰ ਕਹਿ ਸਕਦੇ ਹਾਂ। ਇੱਕ ਹੋਰ ਪਾਸਾ ਨਿਕਲ ਕੇ ਸਾਹਮਣੇ ਆਉਂਦਾ, ਉਹ ਇਹ ਸੀਗਾ ਕਿ ਯੂਕਰੇਨ ਦੇ ਵਿੱਚ ਜਦੋਂ ਲੜਾਈ ਲੱਗੀ ਆ, ਗੋਲੇ ਬਰੂਦ ਡਿੱਗੇ ਆ, ਬੁਰਾ ਹਾਲ ਹੋਇਆ ਕਿ ਯੂਕਰੇਨ ਦੇ ਵਿੱਚ ਇੱਕ ਵੀ ਬੰਦਾ ਧਰਮੀ ਨਹੀਂ ਸੀਗਾ, ਕੋਈ ਯੂਕਰੇਨ ਦੇ ਵਿੱਚ ਇੱਕ ਵੀ ਇਨਸਾਨ ਰੱਬ ਨੂੰ ਮੰਨਣ ਵਾਲਾ ਜਾਂ ਰੱਬ ਦਾ ਨਾਂ ਜਪਣੇ ਵਾਲਾ ਨਹੀਂ ਸੀਗਾ। ਫਿਰ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਰੱਬ ਦਾ ਨਾਂ ਜਪਦੇ ਆ ਮਾਲਕ ਉਹਨਾਂ ਦੀ ਆਪ ਨਾਲ ਹੋ ਕੇ ਰੱਖਿਆ ਕਰਦਾ, ਤਾਂ ਫਿਰ ਯੂਕਰੇਨ ਦੇ ਵਿੱਚ ਕਿਸੇ ਦੀ ਰੱਖਿਆ ਕਿਉਂ ਨਹੀਂ ਕੀਤੀ ਗਈ? ਜਦੋਂ ਕੋਈ ਗੋਲਾ ਬਰੂਦ ਬੰਬ ਗੋਲੀ ਡਿੱਗਣਾ ਨਾ ਆ ਕੇ, ਤਾਂ ਉਹਨੇ ਇਹ ਨਹੀਂ ਦੇਖਣਾ ਕਿ ਫਲਾਣੇ ਬੰਦੇ ਨੇ ਨਾਮ ਜਪਿਆ ਤੇ ਫਲਾਣੇ ਬੰਦੇ ਨੇ ਕੰਮ ਕੀਤਾ, ਇਹਨੇ ਪਾਪ ਕੀਤਾ, ਇਹਨੇ ਉਹ ਕੀਤਾ। ਗੋਲੀ ਨੇ ਸਿੱਧੀ ਆ ਕੇ ਤੁਹਾਡੇ ਵੱਜਣਾ ਹੀ ਆ, ਹੋਰ ਕੁਝ ਨਹੀਂ ਹੋਣਾ। ਜੇ ਇਹੋ ਜਿਹੀ ਗੱਲ ਹੁੰਦੀ ਤਾਂ ਸਤਿਕਾਰਯੋਗ ਸਾਡੇ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਦੇ ਵਿੱਚ ਆ ਕੇ ਜਦੋਂ ਗੋਲੀ ਵੱਜੀ ਸੀ, ਹਰਿਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਤਾਂ ਫਿਰ ਉਹ ਕੀ ਸੀਗਾ?
ਇਹ ਸਾਰਾ ਕੁਝ ਕੁਦਰਤ ਦੇ ਨਿਯਮਾਂ ਅਨੁਸਾਰ ਚੱਲ ਰਿਹਾ, ਸਾਡੇ ਹਿਸਾਬ ਕਿਤਾਬ ਨਹੀਂ ਚੱਲ ਰਿਹਾ। ਆਪਾਂ ਇਹਨੂੰ ਆਪਣੇ ਤਰੀਕੇ ਨਾਲ ਗੋਲ-ਮੋਲ ਕਰਕੇ ਲੱਡੂ ਬਣਾ ਕੇ ਦੂਜੇ ਦੇ ਮੂੰਹ 'ਚ ਨਾ ਦੇਈਏ। ਕਮਾਲ ਦੀ ਗੱਲ ਇਹੋ ਜਿਹੀ ਦੁਨੀਆ ਤੁਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਇੱਕ ਵਾਰ ਪਹਿਲਾਂ ਵੀ ਖਤਮ ਕੀਤੀ ਸੀ। ਤੁਸੀਂ ਉਦੋਂ ਵੀ ਬੜਾ ਰੌਲਾ ਪਾਇਆ ਸੀ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਹੁਣ ਦੁਨੀਆ ਖਤਮ ਹੋਣੇ ਵਾਲੀ ਆ, ਆਪਣੇ ਕੱਛੇ ਬਨੈਣਾਂ ਪਾ ਲਓ ਤੇ ਇਕੱਠਿਆ ਕਰ ਲਓ ਆਪਣਾ ਸਮਾਨ, ਇਕੱਠਾ ਕਰਕੇ ਤੇ ਕਿਤੇ ਬੰਨ੍ਹ ਕੇ ਰੱਖ ਲਓ, ਤੁਸੀਂ ਹੁਣ ਮਰਨੇ ਵਾਲੇ ਆ। ਲੋਕ ਐਦਾਂ ਪਾਗਲਾਂ ਦੀ ਤਰ੍ਹਾਂ ਉਸ ਵੇਲੇ ਦੋ ਹਜ਼ਾਰ ਬਾਰਾਂ ਦਾ ਉਹ ਡੇਟ ਉਡੀਕ ਰਹੇ ਸੀ ਕਿ ਲੈ ਵੀ ਅੱਜ ਦੁਨੀਆ ਖਤਮ ਆ। ਤੁਸੀਂ ਸਮਝਦੇ ਕਿਉਂ ਨਹੀਂ ਤੁਹਾਨੂੰ ਬੇਵਕੂਫ ਕਿੱਥੇ ਬਣਾਇਆ ਜਾ ਰਿਹਾ? ਤੁਹਾਨੂੰ ਇੱਥੋਂ ਖਤਮ ਕੀਤਾ ਜਾ ਰਿਹਾ, ਇੱਥੋਂ, ਨਾ ਕਿ ਤੁਹਾਡੇ ਸਰੀਰ ਨੂੰ ਜਾਂ ਕਿਸੇ ਸ੍ਰਿਸ਼ਟੀ ਨੂੰ ਕੋਈ ਖਤਰਾ ਹੈ। ਮਤਲਬ ਕਿ ਕਹਿਣ ਦੀ ਗੱਲ ਇਹ ਆ, ਜਿੰਨੇ ਮਰਜ਼ੀ ਤੁਸੀਂ ਧਾਰਮਿਕ ਬੰਦਿਆਂ ਨੂੰ ਦੇਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹੜੇ ਮਰਜ਼ੀ ਧਰਮ ਦੇ ਪ੍ਰਚਾਰਕਾਂ ਨੂੰ ਦੇਖ ਲਓ, ਜਿਹੜੇ ਮਰਜ਼ੀ ਤੁਸੀਂ ਨਜੂਮੀਆਂ ਨੂੰ ਜਾਂ ਫਿਰ ਜੋਤਸ਼ੀਆਂ ਨੂੰ ਜਾਂ ਨਿਊਮਰੋਲੋਜੀ ਦੇ ਸਾਇੰਟਿਸਟਾਂ ਨੂੰ ਦੇਖ ਲਓ, ਸਾਰੇ ਇਸੇ ਗੱਲ ਦੇ ਉੱਤੇ ਪਏ ਆ ਕਿ ਤੁਸੀਂ ਆਪਣਾ ਬਚਾਅ ਕਰ ਲਓ, ਸਾਰਾ ਕੁਝ ਖਤਮ ਹੋਣੇ ਵਾਲਾ, ਤੁਸੀਂ ਆਪਣਾ ਬਚਾਅ ਕਰ ਲਓ, ਸਾਰਾ ਕੁਝ ਖਤਮ ਹੋਣੇ ਵਾਲਾ। ਉਹ ਬਚਾਉਣਾ ਕਿਸ ਚੀਜ਼ ਨੂੰ ਆ, ਸਮਝ ਤਾਂ ਆਵੇ। ਆਤਮਾ ਤਾਂ ਇਸ ਪਾਸੇ ਵੀ ਨਹੀਂ ਬਚਣੀ, ਆਤਮਾ ਇਸ ਪਾਸੇ ਵੀ ਨਹੀਂ ਬਚਣੀ। ਜੇ ਤੁਸੀਂ ਬੰਦਗੀ ਕਰਕੇ ਪ੍ਰਾਪਤੀ ਕਰ ਲਈ ਤਾਂ ਉਹ ਭਗਵਾਨ 'ਚ ਜਾ ਕੇ ਰਲ ਗਈ, ਤਾਂ ਉਸ ਪਾਸੇ ਵੀ ਖਤਮ ਆ, ਦੁਬਾਰਾ ਜਨਮ ਨਹੀਂ ਹੋਣਾ। ਜੇਕਰ ਤੁਸੀਂ ਅੱਤ ਦੇ ਪਾਪੀ ਹੋ ਗਏ ਤਾਂ ਤੁਹਾਡਾ ਜਨਮ ਫੇਰ ਵੀ ਦੁਬਾਰਾ ਨਹੀਂ ਹੋਣਾ, ਕਿਉਂਕਿ ਉਸ ਅਕੋਰਡਿੰਗ ਤੁਹਾਨੂੰ ਕੁੱਖ ਨਹੀਂ ਮਿਲਣੀ ਦੁਬਾਰਾ ਜਨਮ ਲੈਣ ਵਾਸਤੇ। ਓਨਾ ਪਾਪੀ ਸਰੀਰ ਤੁਹਾਨੂੰ ਨਹੀਂ ਮਿਲਣਾ ਜਿੰਨਾ ਤੁਸੀਂ ਪਾਪ ਕਰ ਚੁੱਕੇ ਹੋ। ਜੇਕਰ ਤੁਸੀਂ ਪ੍ਰਾਪਤੀ ਤੋਂ ਠੀਕ ਪਹਿਲਾਂ ਖਤਮ ਹੋ ਜਾਂਦੇ ਹੋ, ਤੁਹਾਡੇ ਸਰੀਰ ਦੀ ਹੱਦ ਖਤਮ ਹੋ ਜਾਂਦੀ ਹੈ, ਤਾਂ ਤੁਹਾਨੂੰ ਇੰਨਾ ਸ਼ੁੱਧ ਸਰੀਰ ਨਹੀਂ ਮਿਲਦਾ, ਤਾਂ ਤੁਸੀਂ ਦੇਵਤੇ ਬਣ ਜਾਂਦੇ ਹੋ। ਬਚਣਾ ਤਾਂ ਤੁਸੀਂ ਉੱਥੇ ਵੀ ਹੈ ਨਹੀਂਗਾ। ਚਾਹੇ ਤੁਸੀਂ ਦੇਵਤੇ ਬਣ ਜਾਓ, ਚਾਹੇ ਤੁਸੀਂ ਰੱਬ ਬਣ ਜਾਓ, ਚਾਹੇ ਤੁਹਾਨੂੰ ਜੰਮ ਖਾ ਜਾਣ, ਚਾਹੇ ਤੁਸੀਂ ਸ਼ੈਤਾਨ ਬਣ ਜਾਓ, ਬਚਣਾ ਤੁਸੀਂ ਕਿਸੇ ਪਾਸੇ ਵੀ ਨਹੀਂ ਹੈਗਾ। ਬਚਣਾ ਸਰੀਰ ਨੇ ਤਾਂ ਪਹਿਲਾਂ ਹੀ ਨਹੀਂ ਬਚਣਾ, ਤਾਂ ਫਿਰ ਬਚਾਅ ਕਿਸ ਚੀਜ਼ ਦਾ ਕਰਨ ਲੱਗੇ ਹੋ? ਇਹ ਤਾਂ ਸਮਝ ਆਵੇ। ਇਹੀ ਨਹੀਂ ਸਮਝ ਆਉਂਦੀ ਲੋਕਾਂ ਨੂੰ, ਸਮਝ ਨਹੀਂ ਆਉਂਦੀ, ਪਤਾ ਨਹੀਂ ਕੀ ਹੋ ਗਿਆ। ਪੂਰੇ ਦਾ ਪੂਰਾ YouTube ਦੋ ਹਜ਼ਾਰ ਸਤਾਈ ਦੀਆਂ ਦਹਿਸ਼ਤ ਭਰੀਆਂ ਗੱਲਾਂ ਦੇ ਨਾਲ ਭਰਿਆ ਪਿਆ। ਉਹ ਅਸਲ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਜਿਹੜਾ ਦਹਿਸ਼ਤ ਦਾ ਨਮੂਨਾ ਆ, ਉਹ ਤੁਹਾਡੇ ਦਿਮਾਗ ਦੇ ਵਿੱਚ ਫਿੱਟ ਕਰਨ ਦੀ ਗੱਲ ਕੀਤੀ ਗਈ ਆ। ਹੁਣ ਮੇਰੇ ਵਰਗਾ ਸਦਾਈ ਕੋ ਮੋਹਰੇ ਬੈਠਾ ਇਹੋ ਜਿਹੀਆਂ ਦਸ ਪੰਦਰਾਂ ਵੀਡੀਓ ਦੇਖ ਕੇ ਇਹ ਸਮਝ ਲਵੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਤਾਂ ਦੁਨੀਆ ਖਤਮ ਆ। ਉਹਨੇ ਆਪਣੇ ਮਾਈਂਡ ਨੂੰ ਪ੍ਰੋਗਰਾਮ ਕਰ ਲਿਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਦੁਨੀਆ ਖਤਮ ਆ। ਭਾਈ ਉਹ ਤੋਂ ਪਹਿਲਾਂ ਜੋ ਕਰਨਾ ਕਰ ਲਓ, ਪਾਪ ਕਰਨਾ ਕਰ ਲਓ, ਪੁੰਨ ਕਰਨਾ ਕਰ ਲਓ, ਖਰਚਾ ਕਰਨਾ ਕਰ ਲਓ, ਨੰਗੇ ਹੋਣਾ ਹੋ ਲਓ, ਕੰਗਾਲ ਹੋਣਾ ਹੋ ਲਓ, ਅਮੀਰ ਹੋਣਾ ਹੋ ਲਓ। ਐਦਾਂ ਥੋੜ੍ਹੀ ਹੁੰਦੀ ਆ। ਇਹਨੂੰ ਸਾਂਭ ਕੇ ਰੱਖੋ, ਇਹਨੂੰ ਬਚਾ ਕੇ ਰੱਖੋ, ਆਪਣੀ ਬੁੱਧੀ ਦਾ ਸਹੀ ਇਸਤੇਮਾਲ ਕਰੋ। ਇੱਧਰ ਉੱਧਰ ਦੀਆਂ ਗੱਲਾਂ 'ਚ ਜਾਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਇਹਨਾਂ ਗੱਲਾਂ ਨੇ ਹਮੇਸ਼ਾ ਸਾਨੂੰ ਪਰੇਸ਼ਾਨ ਹੀ ਕਰਨਾ। ਯਾਰ ਕੋਈ ਵੀ ਧਰਮ ਆ, ਤੁਸੀਂ ਸਮਝ ਕੇ ਦੇਖੋ, ਕੋਈ ਵੀ ਧਰਮ ਆ, ਉਹ ਤੁਹਾਨੂੰ ਕਦੇ ਵੀ ਨੈਗੇਟਿਵ ਗੱਲ ਕਰਕੇ ਨਹੀਂ ਦੱਸੂਗਾ। ਉਹ ਤੁਹਾਨੂੰ ਕਦੇ ਵੀ ਨੈਗੇਟਿਵ ਤਰੀਕੇ ਦੇ ਨਾਲ ਡਰਾ ਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਨਹੀਂ ਕਰੂਗਾ। ਕੋਈ ਵੀ ਧਰਮ ਤੁਹਾਨੂੰ ਪਿਆਰ, ਮੁਹੱਬਤ ਤੇ ਸਤਿਕਾਰ ਦੇ ਨਾਲ ਹੀ ਆਪਣੇ ਵਿੱਚ ਰਲਾਊਗਾ, ਉਹ ਹੁੰਦਾ ਅਸਲੀ ਧਰਮ। ਤੇ ਹੁਣ ਜਿਹੜਾ ਇੱਥੇ ਆਹ ਰੌਲਾ ਪਾਇਆ ਹੋਇਆ ਸਾਰੇ ਵਿਗਿਆਨੀਆਂ ਨੇ, ਹੁਣ ਮੈਂ ਇਹਨਾਂ ਨੂੰ ਵਿਗਿਆਨੀ ਕਹਿੰਦਾ ਕਿਉਂਕਿ ਇਹ ਤਾਂ ਸਾਇੰਸ ਤੋਂ ਵੀ ਗਾਂਹ ਲੰਘ ਗਏ ਆ। ਉਹ ਕਹਿੰਦੇ ਜੀ ਫਲਾਨੀ ਜਗ੍ਹਾ ਤੇ ਇਸ ਚੀਜ਼ ਦਾ ਇਸ਼ਾਰਾ ਦਿੱਤਾ ਗਿਆ ਹੋਇਆ, ਫਲਾਨੀ ਜਗ੍ਹਾ ਤੇ ਇਸ ਚੀਜ਼ ਦੇ ਬਾਰੇ ਦਰਜ ਹੈ, ਫਲਾਨੀ ਜਗ੍ਹਾ ਤੇ ਇਹਦਾ ਰੈਫਰੈਂਸ ਹੈ। ਠੀਕ ਹੈ, ਸਾਰਾ ਕੁਝ ਹੈਗਾ, ਪਰ ਆਉਣ ਵਾਲੇ ਸਮੇਂ ਨੂੰ ਦੇਖਣਾ ਵੀ ਤਾਂ ਇੱਕ ਕੁਦਰਤ ਦੇ ਨਿਯਮ ਦੇ ਖਿਲਾਫ ਆ। ਇਹ ਗੱਲ ਕਾਹਤੇ ਨਹੀਂ ਮੰਨਦੇ ਫਿਰ? ਆਉਣ ਵਾਲੇ ਸਮੇਂ ਨੂੰ ਦੇਖ ਕੇ ਉਹਨੂੰ ਬਦਲਣੇ ਦੀ ਕੋਸ਼ਿਸ਼ ਕਰਨੀ ਉਸ ਤੋਂ ਵੀ ਵੱਡਾ ਜੁਰਮ ਆ, ਇਹ ਕਾਹਤੇ ਨਹੀਂ ਮੰਨਦੇ ਫਿਰ? ਜੇ ਇਹ ਸਾਰਾ ਕੁਝ ਪ੍ਰੀ ਡਿਫਾਈਨਡ ਆ, ਹੋਣਾ ਹੀ ਆ, ਫਿਰ ਇਹਨੂੰ ਅਸੈਪਟ ਕਿਉਂ ਨਹੀਂ ਕਰਦੇ? ਜਦੋਂ ਉਹ ਸਮਾਂ ਆਏਗਾ, ਕੁਝ ਹੋਏਗਾ, ਤਾਂ ਉਹਨੂੰ ਖਿੜੇ ਮੱਥੇ ਸਵੀਕਾਰ ਕਰਾਂਗੇ, ਜਿੱਦਾਂ ਹੋਏਗਾ ਕੁਦਰਤ ਜਿੱਦਾਂ ਚਲਾਏਗੀ ਉੱਦਾਂ ਉਹਦੇ ਨਾਲ ਅਸੀਂ ਚੱਲਾਂਗੇ। ਇਹ ਗੱਲ ਨੂੰ ਕਿਉਂ ਨਹੀਂ ਐਕਸੈਪਟ ਕਰਦੇ ਫਿਰ? ਇੱਕ ਪਾਸੇ ਤਾਂ ਤੁਸੀਂ ਹਵਾਲਾ ਦਿੰਦੇ ਹੋ ਕੁਦਰਤ ਦਾ, ਇੱਕ ਪਾਸੇ ਤਾਂ ਤੁਸੀਂ ਹਵਾਲਾ ਦਿੰਦੇ ਹੋ ਕਿ ਹੁਕਮ ਦੇ ਵਿੱਚ ਸਾਰਾ ਕੁਝ ਚੱਲਦਾ, ਇੱਕ ਪਾਸੇ ਤੁਸੀਂ ਹਵਾਲਾ ਦਿੰਦੇ ਹੋ ਸਾਰਾ ਕੁਝ ਪ੍ਰੀ ਡਿਫਾਈਨਡ ਆ, ਦੂਜੇ ਪਾਸੇ ਤੁਸੀਂ ਇਹਨੂੰ ਬਦਲਣੇ ਦੀ ਗੱਲ ਕਰਦੇ ਹੋ, ਦੂਜੇ ਦੂਜੇ ਪਾਸੇ ਤੁਸੀਂ ਇਹਦੀ ਦਹਿਸ਼ਤ ਫੈਲਾਈ ਜਾ ਰਹੇ ਹੋ। ਬਦਲਣਾ ਕਿਉਂ ਆ? ਕੀ ਗੱਲ, ਜਿਹੜੀ ਚੀਜ਼ ਪਹਿਲਾਂ ਸੈੱਟ ਕੀਤੀ ਉਹ ਗਲਤ ਸੀਗੀ? ਉਹ ਜਿਹੜਾ ਰੱਬ ਬੈਠਾ ਉਹ ਤੇ ਸੈੱਟ ਕਰਨ ਵਾਲਾ ਉਹ ਮੂਰਖ ਸੀਗਾ, ਉਹਨੇ ਸ਼ਰਾਬ ਪੀਤੀ ਹੋਈ ਸੀਗੀ ਜਿਹੜਾ ਉਹਨੂੰ ਪਤਾ ਨਹੀਂ ਲੱਗਾ ਵੀ ਉਹਨੇ ਕੁਝ ਹੋਰ ਹੀ ਬਣਾਤਾ, ਤੁਸੀਂ ਉਹਨੂੰ ਬਦਲਣਾ ਚਾਹੁੰਦੇ ਆ? ਜੇ ਤੁਸੀਂ ਅਸਲ ਧਰਮ, ਅਸਲ ਇਨਸਾਨੀਅਤ, ਅਸਲ ਕੁਦਰਤ ਦੀ ਗੱਲ ਕਰਦੇ ਆ ਜਾਂ ਸਮਝਦੇ ਆ, ਥੋੜ੍ਹੀ ਜਿਹੀ ਗੱਲ ਪੱਲੇ ਪੈਂਦੀ ਆ, ਤਾਂ ਇਹ ਚੀਜ਼ਾਂ ਉਹਦੇ ਵਿੱਚ ਨਹੀਂ ਆਉਂਦੀਆਂ। ਜੋ ਮਾੜਾ ਹੋਣਾ ਉਹ ਵੀ ਹੁਕਮ ਦੇ ਵਿੱਚ ਹੋਣਾ, ਜੋ ਚੰਗਾ ਹੋਣਾ ਉਹ ਵੀ ਹੁਕਮ ਦੇ ਵਿੱਚ ਹੋਣਾ। ਜਿਨ੍ਹਾਂ ਦੇ ਗੋਲੀ ਵੱਜਣੀ ਆ, ਜਿਨ੍ਹਾਂ ਨੇ ਮਰਨਾ ਆ, ਜਿਨ੍ਹਾਂ ਨੇ ਨਾਸ਼ ਹੋਣਾ ਦੋ ਹਜ਼ਾਰ ਸਤਾਈ ਤੱਕ, ਉਹਨੀ ਹੋ ਹੀ ਜਾਣਾ, ਜੋ ਮਰਜ਼ੀ ਕਰ ਲਓ। ਐਵੇਂ ਨਾ ਇਦਾਂ ਦੀਆਂ ਗੱਲਾਂ ਦੇ ਵਿੱਚ ਜਾਇਆ ਕਰੋ, ਥੋੜ੍ਹਾ ਜਿਹਾ ਦੇਖੋ, ਸਮਝੋ, ਥੋੜ੍ਹਾ ਜਿਹਾ ਪਰਖੋ, ਆਪਣੇ ਦਿਮਾਗ ਤੇ ਜ਼ੋਰ ਪਾਓ, ਸਮਝੋ ਸਾਰੀਆਂ ਗੱਲਾਂ ਨੂੰ। ਇਹ ਅਸਲ ਦੇ ਵਿੱਚ ਸਾਡੇ ਦਿਮਾਗ ਨੂੰ, ਸਾਡੀ ਸੋਚ ਨੂੰ ਘੁਣ ਲਾਉਣ ਦਾ ਤਰੀਕਾ ਆ। ਆਪਾਂ ਕੋਈ ਪ੍ਰੋਡਕਟਿਵਿਟੀ ਕਰ ਹੀ ਨਾ ਸਕੀਏ, ਆਪਾਂ ਕੋਈ ਨਿਸ਼ਾਨੇ ਏਮ ਰੱਖ ਹੀ ਨਾ ਸਕੀਏ। ਠੀਕ ਆ, ਸ਼ੁਕਰਾਨਾ ਕਰੋ ਮਹਾਰਾਜ ਨੇ ਤੁਹਾਨੂੰ ਜ਼ਿੰਦਗੀ ਦਿੱਤੀ, ਤੁਹਾਨੂੰ ਸਾਹ ਦਿੱਤੇ, ਪ੍ਰਾਣ ਦਿੱਤੇ, ਰੋਟੀ ਪਾਣੀ ਦਿੱਤਾ, ਸਾਰਾ ਕੁਝ ਦਿੱਤਾ, ਦੁਨੀਆਦਾਰੀ ਦਿੱਤੀ, ਅੱਖਾਂ ਦਿੱਤੀਆਂ, ਹੱਥ ਦਿੱਤੇ, ਸਾਰੀ ਆਪਾਂ ਤਾਂ ਸਾਡਾ ਤਾਂ ਬਾਲ-ਬਾਲ ਕਰਜ਼ੇ ਦੇ ਵਿੱਚ ਆ, ਪਰ ਆਪਾਂ ਇਹ ਤੋਂ ਡਰਨਾ ਨਹੀਂ ਹੈਗਾ। ਜੇ ਕੁਝ ਦੋ ਹਜ਼ਾਰ ਸਤਾਈ ਦੇ ਵਿੱਚ ਵਾਪਰੇਗਾ ਤਾਂ ਸਾਨੂੰ ਉਹਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ। ਉਸ ਤੋਂ ਪਹਿਲਾਂ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖੋ, ਆਪਣੇ ਧਰਮ ਕਰਮ ਕਰੀ ਜਾਓ, ਚੰਗੇ ਕਰਮ ਕਰੋ, ਚੰਗੇ ਪਾਸੇ ਜਾਓ, ਕਿਸੇ ਦਾ ਦਿਲ ਨਾ ਦੁਖਾਓ, ਸਾਰਾ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰੋ, ਦੁਨੀਆ ਤੇ ਖੁਸ਼ੀ ਵੰਡੋ ਯਾਰ। ਡਰ ਡੁਰ ਵੰਡਣ ਨਾਲ ਕੁਝ ਨਹੀਂ ਹੋਣਾ। ਡਰਾ ਕੇ ਤੁਸੀਂ ਕਿੰਨਾ ਕੁ ਲੋਕਾਂ ਨੂੰ ਨਾਲ ਜੋੜ ਲਓਗੇ? ਬਹੁਤ ਪੁਰਾਣਾ ਫਾਰਮੂਲਾ ਹੋ ਗਿਆ ਹੈ। ਜੇ ਕੋਈ ਜੋੜਿਆ ਜਾ ਸਕਦਾ ਤਾਂ ਉਹਦੀ ਦੁਵਿਧਾ ਕੱਢ ਕੇ। ਤੁਸੀਂ ਤਾਂ ਅੱਜ ਦੁਵਿਧਾ ਚ ਪਾਈ ਜਾਂਦੇ ਸਾਰੀ ਦੁਨੀਆ ਨੂੰ, ਸਾਰੀ ਦੁਨੀਆ ਦੁਨੀਆ ਚੋਂ ਕੱਢ ਕੇ ਚੱਲ ਗਿਆ ਬਾਬਾ ਨਾਨਕ, ਤੁਸੀਂ ਫੇਰ ਦੁਬਾਰਾ ਦੁਵਿਧਾ ਚ ਪਾਤੇ। ਤੁਸੀਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਬਿਠਾਲ ਦਿੱਤਾ ਵੀ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ, ਆਉਣ ਵਾਲੇ ਸਮੇਂ 'ਚ ਆਹ ਹੋ ਜੂ, ਆਹ ਹੋ ਜੂ। ਹੁੰਦਾ ਤਾਂ ਹੋ ਹੀ ਜਾਵੇ, ਫੇਰ ਕੀ ਆ, ਉਹ ਕੁਦਰਤ ਦਾ ਨਿਯਮ ਆ, ਉਹ ਹੋਣਾ ਹੀ ਆ, ਉਹ ਪ੍ਰੀ ਡਿਫਾਈਨਡ ਆ। ਤੁਸੀਂ ਉਹੀ ਕਹਿੰਦੇ ਹੋ, ਤੁਹਾਡੀਆਂ ਹੀ ਥਿਊਰੀਆਂ ਕਹਿੰਦੀਆਂ ਆ। ਇਸ ਕਰਕੇ ਕਿਸੇ ਨੂੰ ਦੁਵਿਧਾ ਦੇ ਵਿੱਚ ਨਾ ਪਾਓ, ਦੁਵਿਧਾ ਦੇ ਵਿੱਚੋਂ ਕੱਢੋ। ਅਸਲ ਬੰਦਿਆਂ ਦਾ ਕੰਮ, ਧਰਮੀ ਬੰਦਿਆਂ ਦਾ ਕੰਮ ਦੁਵਿਧਾ ਦੇ ਵਿੱਚੋਂ ਕੱਢਣਾ ਹੁੰਦਾ, ਨਾ ਕਿ ਠੇਕੇਦਾਰੀ ਕਰਕੇ ਤੇ ਆਹ ਸਾਰਾ ਕੁਝ ਜ਼ਹਿਰੀਲਾ ਜਿਹਾ ਕੰਮ ਕਰਨਾ। ਇਹ ਇਹ ਕੋਈ ਬੰਦਿਆਂ ਵਾਲੀ ਗੱਲ ਨਹੀਂ ਹੁੰਦੀ। ਹੁਣ ਮੈਂ ਜਾਂਦਾ ਜਾਂਦਾ ਇੱਥੇ ਇਹ ਵੀ ਕਹਿਣ ਲੱਗਾ ਕਿ ਬਹੁਤ ਸਾਰੇ ਉਹੋ ਜਿਹੇ ਲੋਕ ਵੀ ਹੈਗੇ ਆ ਜਿਹੜੇ ਕਿ ਇਸ ਚੀਜ਼ ਨੂੰ ਬਹੁਤ ਫਰਾਖ ਦਿਲੀ ਦੇ ਨਾਲ ਕਬੂਲ ਕਰਦੇ ਆ ਤੇ ਇਹ ਮੰਨਦੇ ਆ ਕਿ ਹਾਂ, ਇਹ ਜੋ ਕੁਝ ਹੋ ਰਿਹਾ ਸਾਰਾ ਕੁਝ ਠੀਕ ਹੋ ਰਿਹਾ, ਸਾਰਾ ਕੁਝ ਠੀਕ ਹੀ ਹੋਣਾ ਆ। ਉਹ ਇਦਾਂ ਡਰਾ ਨਹੀਂ ਰਹੇ। ਸਾਰਿਆਂ ਦੀ ਗੱਲ ਨਹੀਂ ਹੈਗੀ ਇਹ, ਪਰ ਬਹੁਤਾਤ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਇਹ ਗੱਲ ਆ ਜਿਹੜੇ ਕਿ ਸਾਨੂੰ ਡਰਾ ਹੀ ਰਹੇ ਆ, ਬਸ ਹੋਰ ਕੁਝ ਨਹੀਂ ਕਰ ਰਹੇ। ਚਲੋ, ਜੇਕਰ ਕਿਸੇ ਨੂੰ ਕੋਈ ਗੱਲ ਚੰਗੀ ਨਹੀਂ ਲੱਗੀ ਤਾਂ ਥੱਲੇ ਕਮੈਂਟ ਕਰੋ। ਮੈਨੂੰ ਪਤਾ ਹੁਣ ਕਮੈਂਟ ਦੇ ਵਿੱਚ ਮੈਨੂੰ ਗਾਲਾਂ ਬਹੁਤ ਆਉਣ ਵਾਲੀਆਂ ਆ, ਤੇ ਚਲੋ ਕੋਈ ਗੱਲ ਨਹੀਂ, ਮੈਨੂੰ ਕਬੂਲ ਆ।